ਉਡਨਾ ਜਹਾਜ਼, ਇਹਦਾ ਟਾਈਮ ਆ ਜੀ ਇੱਕ ਮਿੰਟ।
ਤੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਆਪਾਂ ਚੱਲਦੇ ਆਂ ਖੜਕ ਸਿੰਘ ਵਾਲੇ ਪਿੰਡ, ਤੇ ਉੱਥੇ ਹੈਗਾ ਅੱਜ ਟਰਾਲੀ ਖਿੱਚ ਮੁਕਾਬਲਾ। ਤੇ ਜੁੜੇ ਰਹੋ ਅੱਜ ਦੇ ਵਲੌਗ ਦੇ ਨਾਲ ਤੇ ਕਮੈਂਟ ਕਰਕੇ ਦੱਸੋ ਪਹਿਲਾਂ ਵਾਲੇ ਵਲੌਗ ਕਿੱਦਾਂ ਦੇ ਰਹੇ, ਤੇ ਅੱਜ ਦਾ ਵਲੌਗ ਵੀ ਦੱਸਿਓ ਕਿੱਦਾਂ ਦਾ ਲੱਗਿਆ। ਤੇ ਬਸ ਜੁੜੇ ਰਹੋ ਅੱਜ ਦੇ ਵਲੌਗ ਦੇ ਨਾਲ, ਤੇ ਘੈਂਟ ਘੈਂਟ ਵੀਡੀਓਆਂ ਲੈ ਕੇ ਆਉਂਦੇ ਰਹਾਂਗੇ। ਤੇ ਆਪਣੇ ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ, ਨਾਲੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, ਇੰਦਰ ਲਿਖਾਰੀ ਨਾਂ ਤੋਂ ਹੀ ਆਪਣਾ ਇੰਸਟਾਗ੍ਰਾਮ ਪੇਜ ਦਾ ਨਾਮ ਹੈਗਾ, ਤੇ ਇੰਦਰ ਲਿਖਾਰੀ YouTube ਦਾ ਇਹ ਤੁਸੀਂ ਦੇਖ ਹੀ ਲਿਆ। ਬਸ ਜੁੜੇ ਰਹੋ ਅੱਜ ਦੇ ਵਲੌਗ ਦੇ ਨਾਲ ਤੇ ਚੱਲਦੇ ਆਪਾਂ ਪਿੰਡ ਖੜਕ ਸਿੰਘ ਵਾਲੇ। ਚੱਲ ਓਏ ਪਲਟੀਨਿਆ, ਤੇਰਾ ਸਾਥ ਨਾ ਭੁੱਲੂਗਾ। ਆਈ ਦੁਕਾਨ ਬਾਈ ਪਿੰਡ ਠੂਠਿਆਂ ਵਾਲੀ ਆਊਗਾ। ਤੇ ਇੱਕ ਗੱਲ ਸੱਚ ਇੱਕ ਹੋਰ ਹੈਗੀ, ਨਾਲੇ ਸੀਗਾ ਜੇ ਮੇਰਾ ਟੈਸਟ, ਤੇ ਸਰਸੇ ਪਹਿਲਾਂ ਤਾਂ ਕਾਲਜ ਗਿਆ ਸੀਗਾ ਮੈਂ ਤੇ ਟੈਸਟ ਦੇ ਕੇ ਆਇਆ, ਤੇ ਫਿਰ ਉਦੋਂ ਬਾਅਦ 'ਚ ਸਿੱਧਾ ਸਰਸੇ ਤੋਂ ਇੱਧਰ ਆਪਾਂ ਪਿੰਡ ਖੜਕ ਸਿੰਘ ਵਾਲੇ ਆ ਗਏ। ਬਸ ਜੁੜੇ ਰਹੋ ਅੱਜ ਦੇ ਵਲੋਗ ਦੇ ਨਾਲ ਤੇ ਲਾਵਾਂਗੇ ਸਵਾਦ। ਲਓ ਬਾਈ, ਸ੍ਰੀ ਚਮਕੌਰ ਸਾਹਿਬ ਵਾਲੇ ਦਾ ਨਾਟ ਗਿਆਰਾਂ ਆ ਗਿਆ ਸੋਨਾਲੀਕਾ,
ਧਰਨਾ ਆਪ ਗਿਆ। ਹੈਲੋ ਹੈਰੀ, ਆ ਕਮੇਟੀ ਵਾਲੇ ਆਪ ਕਦੀ ਪਾ ਰਹੇ ਹੁਣ ਤੂੰ ਆਪਦਾ ਗੇੜਾ ਹੀ ਲਾ ਲਾ ਆ ਕੇ, ਥੈਲਾ ਨਹੀਂ ਚੱਕਣਾ ਕਦੀ ਵਾਲੇ ਤੇ, ਹੁਣ ਗੇੜਾ ਹੀ ਲਾ ਲਾ, ਠੀਕ ਆ?
ਤੇ ਦੇਖਦੇ ਆ ਕੀ ਪਰਫਾਰਮੈਂਸ ਰਹਿੰਦੀ ਹੈ ਟਰੈਕਟਰ ਦੀ। ਤੇ ਸਿਰਾ ਕਰਾਉਂਦਾ ਬਾਈ ਕਹਿੰਦੇ ਸਾਰੇ।
ਇਧਰ ਪੈਸੇ ਇਕੱਠੇ ਕਰੀ ਕਰੇ ਉਹ ਵੀ ਆਵੇਗਾ। ਆ ਆ ਗਿਆ ਜੀ।
ਜਿਵੇਂ ਗੱਲ ਤਾਂ ਸੁਣੋ, ਜਿਵੇਂ ਯੂ ਐਸ ਏ ਦੇ ਵਿੱਚ ਨਾ ਸਿਸਟਮ ਹੁੰਦੀ ਹੈ, ਥੋੜਾ ਜਿਹਾ ਉੱਥੇ ਬਾਅਦ ਦੇ ਵਿੱਚ ਕਰ ਸਕਦੇ ਆ। ਸਤਿ ਸ੍ਰੀ ਅਕਾਲ। ਇਹ ਨਾਟ ਗਿਆਰਾਂ ਸ੍ਰੀ ਚਮਕੌਰ ਸਾਹਿਬ ਗਰੁੱਪ ਦੇ ਬੈਨਰ ਹੇਠ ਟਰੈਕਟਰ ਖੇਡਦਾ ਮੇਰੇ ਵੀਰੋ, ਬਿੰਦਾ ਕਤਲੌਰ ਵਾਲਾ। ਨਬੀ ਕਹਿੰਦੇ ਹਫਸਾ ਵਧੀਆ, ਕਹਿੰਦੇ ਅਣਖੀਲੇ ਦੀਆਂ ਗੱਲਾਂ, ਧੰਨਵਾਦ ਹੈ। ਪਰ ਦੂਜੇ ਬੰਨੇ ਦੇਖੀਏ,
ਚੋਟੀ ਦਾ ਮੈਚ ਮੇਰੇ ਵੀਰੋ, ਆਓ ਕਦੇ ਸਾਹਮਣੇ।
ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਆਓ ਆਇਆ ਕਹਿੰਦੇ ਚੌਦਾਂ ਇੰਚ ਦਾ ਜਾਫਾ ਸ੍ਰੀ ਚਮਕੌਰ ਸਾਹਿਬ ਲਾਲ ਗਰਾ ਗਰੁੱਪ ਦਾ ਟਰੈਕਟਰ ਮੇਰੇ ਵੀਰੋ। ਓਏ ਐਵੇਂ ਨਹੀਂ ਆਇਆ, ਪੀਵੀ ਪੱਚੀ ਤੌਰ ਤੇ ਬਣਿਆ ਹੋਇਆ, ਪੀਵੀ ਬੱਤੀ ਵਾਲੇ ਦੇ ਥੱਲੇ ਤੇ ਅਠਾਸੀ ਤੌਰ ਤੇ ਬਣਿਆ ਹੋਇਆ। ਆਲੋ ਪੈਣੇ ਸੀ।
ਦੁਨੀਆ ਪਿੰਡਾਂ ਵਿੱਚ ਕਹਿੰਦੀ ਆ, ਉਹ ਦੁਨੀਆ ਵਿੱਚ
ਆਹ ਪਿੰਡਾਂ ਵਿੱਚ ਕਹਿੰਦੀ ਆ, ਆਹ ਮੁੰਡਾ ਛਾਇਆ ਹੋਇਆ ਮੇਰੇ ਵੀਰੋ, ਇੰਸਟਾ ਦੇ ਉੱਤੇ, ਰੀਲਾਂ ਦੇ ਉੱਤੇ ਛਾਇਆ ਹੋਇਆ। ਆਹ ਆਉਂਦਾ ਕਹਿੰਦੇ ਚਮਰੌਰ ਦੀ ਧਰਤੀ ਦਾ ਬਿੰਦਾ ਮੇਰੇ ਵੀਰੋ।
ਜਾਂਦਾ ਛਾਲਾਂ ਮਾਰਦਾ, ਜਮਾਂ ਨੀ ਟਾਇਰ ਲਾਉਂਦਾ ਮੂਹਰਲੇ, ਉੜਕਦਾ ਹੀ ਆਉਂਦਾ।
ਆਹ ਸ੍ਰੀ ਚਮਕੌਰ ਸਾਹਿਬ ਦੇ ਲਾਗੇ ਕਰਕੇ ਪਿੰਡ ਹੈ।
ਪਰਿਵਾਰਾਂ ਦਾ ਐਨ ਗੱਲਾਂ ਵੱਖਰੀਆਂ। ਉਹ ਕਹਿੰਦੇ ਉਡਨਾ ਜਹਾਜ਼, ਉਹ ਸੋਨਾ ਦੀ ਜਹਾਜ਼ ਜਾਂਦਾ, ਉਹ ਕਹਿੰਦੇ ਸੋਨਾ ਦੀ ਕਾ ਪਾਸਾ ਜਾਂਦਾ।
ਜਹਾਜ਼ ਹੀ ਬਣਾਇਆ ਜਾਂਦਾ, ਜਹਾਜ਼ ਜਾਂਦਾ, ਜਹਾਜ਼ ਉਨਾਹਠ ਗਿਆਰਾਂ। ਐਵੇਂ ਨੀ ਨਾਂ ਰੱਖਿਆ ਬਾਈਆਂ ਨੇ ਝੋਟਾ ਉਨਾਹਠ ਗਿਆਰਾਂ।
ਆਹ ਵੇਖੋ ਸਾਹਮਣੇ ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਦੇ ਜਹਾਜ਼ ਆ।
ਜਾਂਦਾ ਬਾਈ ਜਹਾਜ਼ ਬਣਾਇਆ ਜਾਂਦਾ ਹੈ।
ਪੀ ਕੱਟੀ ਵਾਲਾ ਸਰਕਾਰਾਂ ਕਰਦਾ ਟਰੈਕਟਰ ਤੇ, ਪੀਵੀ ਕੱਟੀ ਵਾਲਾ ਵੱਡਾ ਮਾਣ ਕਰਦਾ। ਓਏ ਆ ਗਿਆ
ਉਹ ਬਿੰਦਾ ਆ ਗਿਆ।
ਸੋਨਾ ਦੀ ਕਾ ਬਕਸਾ ਆਉਂਦਾ ਓਏ।
ਓ ਖਿੱਚ ਖਿੱਚ ਖਿੱਚ, ਆ ਬਿੰਦਿਆ, ਬੱਲੇ ਬੱਲੇ ਬੱਲੇ, ਓ ਬੱਲੇ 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 ਬੱਲੇ, ਏ ਆਪੇ
ਇਹਦਾ ਸਮਾਂ ਨੋਟ ਕਰੀਏ ਮੇਰੇ ਮਿੱਤਰੋ, ਸਮਾਂ ਸਮਾਂ ਸਮਾਂ,
ਸਮਾਂ
ਇਹਦਾ ਸਮਾਂ ਜੀ।
ਭਾਈ ਸੁਣ ਕੇ, ਹੁਣ ਸੁਣ ਕੇ।
ਰੋਕ ਲਾ ਗੱਭਰੂ, ਰੋਕ ਲਾ, ਇੱਥੇ ਹੀ ਰੋਕ ਲਾ ਇਹਨੂੰ, ਇੱਥੇ ਹੀ ਰੋਕ ਦੇ। ਇਹਦਾ ਟਾਈਮ ਹੈ ਜੀ ਇੱਕ ਮਿੰਟ ਇਕਤਾਲੀ ਸੈਕਿੰਡ ਨੌ ਮਾਈਕਰੋ।
ਲਓ ਬਾਈ ਕਹਿਰਾ ਫਸਟ ਪੋਜੀਸ਼ਨ ਆ ਬਈ ਆ ਹੁਣ ਤੱਕ।
ਤਾੜੀਆਂ ਸਾਰੀ ਇੱਕ ਇਕਤਾਲੀ ਨੌ ਦਾ ਸਮਾਂ ਲੱਗਿਆ।
ਇੱਕ ਇਕਤਾਲੀ ਆ ਗਈ। ਲਓ ਬਾਈ ਇੱਕ ਇਕਤਾਲੀ ਲੱਗਾ ਸਮਾਂ
ਚਮਕੌਰ ਪਿੰਡ ਆ ਮੇਰੇ ਮਿੱਤਰੋ, ਉੱਥੋਂ ਪੁੱਜਾ ਹੋਇਆ ਟਰੈਕਟਰ ਆ।
ਸ੍ਰੀ ਚਮਕੌਰ ਸਾਹਿਬ ਦਾ ਟਰੈਕਟਰ ਉਨਾਹਠ ਗਿਆਰਾਂ ਦਾ।
ਤੇ ਜੱਗਾ ਅਗਲੇ ਸਾਨੂੰ ਰੈਡੀ ਕਰ ਦਿਓ ਅਗਲੇ ਨੂੰ।
ਅਗਲਾ ਟਰੈਕਟਰ ਪਾਓ ਮੇਰੇ।